ਹਾਂਜੀ ਵੀਰੇ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੇਰੇ YouTube channel tractor ਸੌਦਾ ਤੇ ਤੁਹਾਡਾ ਸਵਾਗਤ ਹੈ ਜੀ। ਵੀਰੋ, ਅੱਜ ਮੈਂ ਤੁਹਾਡੇ ਵਾਸਤੇ ਵੀਡੀਓ ਵਿੱਚ ਲੈ ਕੇ ਆ ਬਹੁਤ ਸੋਹਣਾ Farmtrac ਸੱਠ ਟਰੈਕਟਰ। ਅੱਗੇ ਵੀਡੀਓ ਵਿੱਚ ਇਸ ਦੀ ਸਾਰੀ ਡਿਟੇਲ ਦੇਵਾਂਗੇ। ਉਸ ਤੋਂ ਪਹਿਲਾਂ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਆਉਣ ਵਾਲੀਆਂ ਸਾਰੀਆਂ ਵੀਡੀਓਜ਼ ਦੀਆਂ ਨੋਟੀਫਿਕੇਸ਼ਨਸ ਮਿਲ ਸਕਣ ਸਾਰਿਆਂ ਤੋਂ ਪਹਿਲਾਂ। ਤੇ ਜੇ ਤੁਸੀਂ ਵੀ ਆਪਣੇ ਕਿਸੇ ਟਰੈਕਟਰ, ਕਾਰ, ਖੇਤੀਬਾੜੀ ਦੇ ਸੰਦ, ਕੋਠੀ, ਜ਼ਮੀਨ ਜਾਇਦਾਦ ਦੀ ਐਡ ਚੈਨਲ ਤੇ ਕਰਵਾਉਣੀ ਹੋਵੇ ਤਾਂ ਅੱਠ ਦਸ ਫੋਟੋਆਂ ਤੇ ਇੱਕ ਵੀਡੀਓ ਬਣਾ ਕੇ ਸਕਰੀਨ ਤੇ ਸ਼ੋ ਹੋ ਰਹੇ WhatsApp number ਪਚਾਨਵੇਂ ਨੌਂ ਉਨੱਤੀ ਤੇਈ ਇੱਕ ਸੌ ਉਣੰਜਾ ਤੇ ਸੈਂਡ ਕਰ ਦਿਓ ਜੀ। ਤੁਹਾਡੀ ਐਡ ਆਪਣੇ ਚੈਨਲ ਤੋਂ ਕਰ ਦਿੱਤੀ ਜਾਊਗੀ। ਐਡ ਦੇ ਚਾਰਜਸ ਦੋ ਸੌ ਰੁਪਏ ਨੇ। ਹੁਣ ਗੱਲ ਕਰਦੇ ਹਾਂ ਜੀ ਵਿਕਾਊ ਟਰੈਕਟਰ ਦੀ। ਹਾਂਜੀ ਵੀਰੇ, ਆਹ ਵਾਲਾ ਜਿਹੜਾ ਤੁਸੀਂ Farmtrac ਸੱਠ ਟਰੈਕਟਰ ਆਪਣੀ ਸਕਰੀਨ ਤੇ ਵੇਖ ਰਹੇ ਹੋ ਜੀ, ਇਹ ਟਰੈਕਟਰ ਘਰ ਦੇ ਵਿੱਚ ਵਿਕਾਊ ਆ। ਨਗੀਨਾ ਪੀਸ ਆ, ਬਹੁਤ ਸੋਹਣੀ ਕੰਡੀਸ਼ਨ ਆ, ਸਾਰਾ Original ਆ। ਰੰਗ ਪੇਂਟ ਵੀ ਟਰੈਕਟਰ ਦਾ ਬਹੁਤ ਸੋਹਣਾ ਹੈ। Original ਦੋ ਹਜ਼ਾਰ ਦਸ ਮਾਡਲ ਦਾ ਇਹ ਟਰੈਕਟਰ ਆ ਤੇ ਇੰਜਨ ਗੇਅਰ ਦਾ ਸਾਫ਼ ਆ, ਫੁੱਲ ਗਰੰਟੀ ਆ, ਚਲਾ ਕੇ ਵਾਹ ਕੇ ਚੈੱਕ ਕਰ ਸਕਦੇ ਹੋ। ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ ਤਾਂ ਮਗਰਲੇ ਅੱਧੇ ਨੇ, ਮੂਹਰਲੇ ਪੂਰੇ ਨੇ ਤੇ ਬਾਕੀ ਫਾਈਬਰ ਛੱਤਰੀ ਵੀ ਲੱਗੀ ਹੈ ਜੀ। ਹਰਿਆਣਾ ਦਾ ਨੰਬਰ, ਏਰੀਆ ਕਰਨਾਲ, ਰੇਟ ਵੀਰ ਨੇ ਢਾਈ ਲੱਖ ਰੱਖਿਆ, ਮੌਕੇ ਤੇ ਮਾਨਤਾਨ ਵੀ ਕੀਤਾ ਜੀ। ਮੋਬਾਈਲ ਨੰਬਰ ਵੀਰ ਦਾ ਥੱਲੇ ਵੀਡੀਓ ਦੇ ਟਾਈਟਲ ਵਿੱਚ ਸ਼ੋ ਹੋ ਰਿਹਾ ਜੀ। ਵੀਰ ਨਾਲ ਤੁਸੀਂ ਫੋਨ ਤੇ ਗੱਲ ਕਰਕੇ ਟਰੈਕਟਰ ਬਾਰੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ, ਜਾ ਕੇ ਇਸ ਨੂੰ ਖਰੀਦ ਸਕਦੇ ਹੋ। ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।